ਹੋਵੇ, ਕੰਨਾਂ ਵਿੱਚ ਪੈਂਦੀ ਮੈਲ ਮਨਾਂ ਦੀ ਧੋਵੇ।
ਪਾਣੀ ਉੱਤੇ ਪੱਥਰ ਤਾਰ ਕੇ, ਪਾਣੀ ਉੱਤੇ ਪੱਥਰ ਤਾਰ ਕੇ ਸਾਰੇ ਭਰਮਾਂ ਨੂੰ ਤੋੜ ਗਿਆ। ਮੇਰਾ ਸਤਿਗੁਰ ਜੋੜੇ ਗੰਢ ਕੇ, ਸੱਚੇ ਰੱਬ ਨਾਲ ਗੰਢਾਂ ਜੋੜ। ਸਤਿਗੁਰ ਜੋੜੇ ਗੰਢ ਕੇ, ਸੱਚੇ ਰੱਬ ਨਾਲ ਗੰਢਾਂ ਜੋੜ।
ਮੇਰਾ ਸਤਿਗੁਰ ਜੋੜੇ ਗੰਢ ਕੇ, ਸੱਚੇ ਰੱਬ ਨਾਲ ਗੰਢਾਂ ਜੋੜ ਗਿਆ। ਸਤਿਗੁਰ ਜੋੜੇ ਗੰਢ ਕੇ, ਨਾਲ ਗੰਢਾਂ ਜੋੜ ਗਿਆ। ਮੇਰਾ ਸਤਿਗੁਰ।
ਕਾਂਸ਼ੀ ਦੇ ਵਿੱਚ ਜਨਮ ਧਾਰਿਆ, ਮੇਰੇ ਪ੍ਰੀਤਮ ਪਿਆਰੇ ਨੇ।
ਕਾਂਸ਼ੀ ਦੇ ਵਿੱਚ ਜਨਮ ਧਾਰਿਆ, ਮੇਰੇ ਪ੍ਰੀਤਮ ਪਿਆਰੇ।
ਪੜ੍ਹ ਪੜ੍ਹ ਜਗ ਪਵਿੱਤਰ ਹੋਇਆ, ਜੋ ਵੀ ਸ਼ਬਦ ਉਚਾਰੇ।
ਪੜ੍ਹ ਪੜ੍ਹ ਜਗ ਪਵਿੱਤਰ ਹੋਇਆ, ਜੋ ਵੀ ਸ਼ਬਦ ਉਚਾਰੇ।
ਭੁੱਲੇ ਭਟਕੇ ਰਾਹੀਆਂ ਨੂੰ ਸਿੱਧੇ ਰਾਹੇ ਮੋੜ ਗਿਆ। ਮੇਰਾ ਸਤਿਗੁਰ ਜੋੜੇ ਗੰਢ ਕੇ, ਸੱਚੇ ਰੱਬ ਨਾਲ ਗੰਢਾਂ ਜੋੜ।
ਮੇਰਾ ਸਤਿਗੁਰ ਜੋੜੇ ਗੰਢ ਕੇ, ਸੱਚੇ ਰੱਬ ਨਾਲ ਗੰਢਾਂ ਜੋੜ ਗਿਆ। ਸਤਿਗੁਰ ਜੋੜੇ ਗੰਢ ਕੇ, ਗੰਢਾਂ ਜੋੜ ਗਿਆ।
ਮੇਰਾ ਸਤਿਗੁਰ
ਜੋੜੇ ਗੰਢ ਕੇ, ਸੱਚੇ ਰੱਬ ਨਾਲ ਗੰਢਾਂ ਜੋੜ ਗਿਆ। ਸਤਿਗੁਰ ਜੋੜੇ ਗੰਢ ਕੇ, ਰੱਬ ਨਾਲ ਗੰਢਾਂ ਜੋੜ ਗਿਆ।
ਮੇਰਾ ਸਤਿਗੁਰ ਜੋੜੇ,
ਸੱਚੇ ਰੱਬ ਨਾਲ ਗੰਢਾਂ ਜੋੜ ਗਿਆ। ਸਤਿਗੁਰ ਜੋੜੇ ਗੰਢ ਕੇ, ਸੱਚੇ ਰੱਬ ਨਾਲ ਗੰਢਾਂ ਜੋੜ ਗਿਆ।
ਮਨ ਆਪਣੇ ਵਿੱਚ ਧਿਆਨ ਸਤਿਗੁਰ ਰਵਿਦਾਸ ਦਾ ਧਰ ਕੇ।
ਧਿਆਨ ਸਤਿਗੁਰ ਰਵਿਦਾਸ ਦਾ ਧਰ ਕੇ।
ਮਨ ਆਪਣੇ ਵਿੱਚ ਧਿਆਨ ਸਤਿਗੁਰ ਰਵਿਦਾਸ ਦਾ ਧਰ ਕੇ।
ਮਨ ਆਪਣੇ ਵਿੱਚ ਧਿਆਨ ਸਤਿਗੁਰ ਰਵਿਦਾਸ ਦਾ ਧਰ ਕੇ।
ਉਹ ਪੀ ਗਈ ਜ਼ਹਿਰ ਪਿਆਲਾ ਮੀਰਾ ਗੱਟ ਗੱਟ ਕਰਕੇ। ਪੀ ਗਈ ਜ਼ਹਿਰ ਪਿਆਲਾ ਮੀਰਾ ਗੱਟ ਗੱਟ ਕਰਕੇ।
ਪੀ ਗਈ ਜ਼ਹਿਰ ਪਿਆਲਾ ਮੀਰਾ ਗੱਟ ਗੱਟ ਕਰਕੇ। ਪੀ ਗਈ ਜ਼ਹਿਰ ਪਿਆਲਾ ਮੀਰਾ ਗੱਟ ਗੱਟ ਕਰਕੇ। ਪੀ
ਜ਼ਹਿਰ ਪਿਆਲਾ।
ਮੀਰਾ ਘਟ ਘਟ ਕਰਕੇ ਪੀ ਗਈ ਜ਼ਹਿਰ ਪਿਆਲਾ, ਮੀਰਾ ਘਟ ਘਟ ਕਰਕੇ,
ਘਟ ਘਟ ਕਰਕੇ ਪੀ ਗਈ ਜ਼ਹਿਰ ਪਿਆਲੇ, ਘਟ ਘਟ ਕਰਕੇ ਪੀ ਗਈ ਜ਼ਹਿਰ ਪਿਆਲੇ,
ਘਟ ਘਟ ਕਰਕੇ ਪੀ ਗਈ ਜ਼ਹਿਰ ਪਿਆਲੇ ਨੂੰ, ਘਟ ਘਟ ਕਰਕੇ ਪੀ ਗਈ ਜ਼ਹਿਰ ਪਿਆਲੇ ਨੂੰ,
ਘਟ ਘਟ ਕਰਕੇ ਪੀ ਗਈ ਜ਼ਹਿਰ ਪਿਆਲੇ,
ਘਟ ਘਟ ਕਰਕੇ ਪੀ ਗਈ ਜ਼ਹਿਰ ਪਿਆਲੇ ਨੂੰ।
ਜੋ ਸਤਿਗੁਰ ਨਾਲ ਅੱਖੀਆਂ ਮੇਲਣ, ਜੋ ਸਤਿਗੁਰ ਨਾਲ ਅੱਖੀਆਂ ਮੇਲਣ,
ਜੋ ਸਤਿਗੁਰ ਨਾਲ ਅੱਖੀਆਂ ਮੇਲਣ, ਜੋ ਸਤਿਗੁਰ ਨਾਲ ਅੱਖੀਆਂ ਮੇਲਣ,
ਓ ਜੋ ਸਤਿਗੁਰ ਨਾਲ
ਅੱਖੀਆਂ ਮੇਲਣ, ਜੋ ਸਤਿਗੁਰ ਨਾਲ ਅੱਖੀਆਂ ਮੇਲਣ,
ਉਹ ਤਾਂ ਰਹਿੰਦੇ ਨੇ ਦੁਨੀਆ ਤੋਂ ਅੱਡ ਨੀ, ਭੁੱਲ ਜਾਈ ਨਾ ਜੋਗਣ, ਸੰਤਾਂ ਦੀ ਸੂਰਤ ਰੱਬ ਦੀ, ਭੁੱਲ ਜਾਈ ਨਾ ਜੋਗਣ,
ਸੰਤਾਂ ਦੀ ਸੂਰਤ ਰੱਬ ਦੀ, ਭੁੱਲ ਜਾਈ ਨਾ ਜੋਗਣ, ਸੰਤਾਂ ਦੀ ਸੂਰਤ ਰੱਬ ਦੀ, ਭੁੱਲ ਜਾਈ ਨਾ ਜੋਗਣ,
ਸੰਤਾਂ ਦੀ ਸੂਰਤ ਰੱਬ ਨੀ,
ਭੁੱਲ ਜਾਈ ਨਾ ਜੋਗਣ, ਸੰਤਾਂ ਦੀ ਸੂਰਤ ਰੱਬ ਨੀ, ਭੁੱਲ ਜਾਈ ਨਾ ਜੋਗਣ।
ਮੁਖੜਾ ਗੁਰਾਂ ਦਾ ਕਾਬਾ ਜਾਣੀ, ਮੁਖੜਾ ਗੁਰਾਂ ਦਾ ਕਾਬਾ ਜਾਣੀ,
ਹਾਂ, ਮੁਖੜਾ ਗੁਰਾਂ ਦਾ ਕਾਬਾ ਜਾਣੀ, ਮੁਖੜਾ ਗੁਰਾਂ ਦਾ ਕਾਬਾ ਜਾਣੀ।
ਆਪਣੇ ਗੁਰੂ ਦੀ ਰਮਜ ਪਛਾਣੀ, ਆਪਣੇ ਗੁਰੂ ਦੀ ਰਮਜ ਪਛਾਣੀ,
ਆਪਣੇ ਗੁਰੂ ਦੀ ਰਮਜ ਪਛਾਣੀ, ਆਪਣੇ ਗੁਰੂ ਦੀ ਰਮਜ ਪਛਾਣੀ।
ਉਹ ਘਰ ਬੈਠਿਆ ਹੀ ਹੋ ਜੂਗਾ ਹੱਜ ਨੀ, ਭੁੱਲ ਜਾਈ ਨਾ ਜੋਗਣ, ਸੰਤਾਂ ਦੀ ਸੂਰਤ ਰੱਬ ਦੀ, ਭੁੱਲ ਜਾਈ ਨਾ ਜੋਗਣ,
ਸੰਤਾਂ ਦੀ ਸੂਰਤ ਰੱਬ ਦੀ, ਭੁੱਲ ਜਾਈ ਨਾ ਜੋਗਣ, ਸੰਤਾਂ ਦੀ ਸੂਰਤ ਰੱਬ ਦੀ, ਭੁੱਲ ਜਾਈ ਨਾ ਜੋਗਣ, ਸੂਰਤ ਰੱਬ ਦੀ, ਭੁੱਲ ਜਾਈ ਨਾ ਜੋਗਣ, ਸੰਤਾਂ ਦੀ ਸੂਰਤ ਰੱਬ ਦੀ, ਭੁੱਲ ਜਾਈ ਨਾ ਜੋਗਣ।
ਸੰਤਾਂ ਦੀ ਤੇ ਰੱਬ ਦੇ ਪਿਆਰੇ ਮਹਾਪੁਰਸ਼ਾਂ ਦੇ, ਸਤਪੁਰਸ਼ਾਂ ਦੇ ਦਰਸ਼ਨ ਦੀਦਾਰ ਕਰਦੇ ਰਹੋ। ਬਹੁਤ ਬਹੁਤ ਸਾਰੀ ਸੰਗਤ ਦਾ, ਜਨਾਬ ਮਾਸ਼ਾ ਅਲੀ ਸਾਹਿਬ ਹੋਣਾਂ ਦਾ ਧੰਨਵਾਦ। ਸਾਡੇ ਸਤਿਕਾਰਯੋਗ ਸ਼੍ਰੀ ਬੂਟਾ ਮਮਰ ਸਾਹਿਬ ਬਹੁਤ ਸੋਹਣੇ ਸੁਰੀਲੇ ਫਨਕਾਰ ਨੇ, ਬਹੁਤ ਬਹੁਤ ਧੰਨਵਾਦ। ਸਾਡੀ ਭੈਣ ਰੂਬੀ ਖਾਨ ਔਰ ਜਿੰਨੀਆਂ ਵੀ ਪਵਿੱਤਰ ਰੂਹਾਂ, ਉਸਤਾਦ ਪੂਰਨ ਸ਼ਾਹ ਕੋਟੀ ਸਾਹਿਬ, ਉਹਨਾਂ ਦਾ ਸਾਰਾ ਪਰਿਵਾਰ, ਉਹ ਸਾਰੀਆਂ ਪਵਿੱਤਰ ਰੂਹਾਂ ਸਤ ਸਤਿਗੁਰੂ ਗਰੀਬ ਨਵਾਜ ਸੱਚੇ ਪਾਤਸ਼ਾਹ ਮਿਹਰ ਕਰਨ। ਬਹੁਤ ਬਹੁਤ ਧੰਨਵਾਦ। ਔਰ ਸਾਰੀ ਸੰਗਤ ਦੇ ਚਰਨਾਂ 'ਚ ਬੇਨਤੀ ਹੈ, ਤੁਸੀਂ ਨਿੱਕੀ ਜਿਹੀ ਉਮਰ ਵਿੱਚ ਵੇਖ ਰਹੇ ਹੋ ਸਾਡੇ ਸਤਿਕਾਰਯੋਗ ਬਾਬਾ ਮਨਮੀਤ ਸਿੰਘ ਜੀ, ਇਹਨਾਂ ਨੇ ਦੋ ਧਾਰਨਾ ਪੜ੍ਹਨੀਆਂ ਨੇ ਤੇ ਤੁਸੀਂ ਸਾਰਿਆਂ ਨੇ ਪਿਆਰ ਦਾ ਸਬੂਤ ਦੇਣਾ। ਇਸੇ ਤਰ੍ਹਾਂ ਇਕਾਗਰਤਾ ਨਾਲ ਬਹਿਣਾ, ਇਹ ਨਾ ਹੋਵੇ ਵੀ ਆਪਾਂ ਚੱਲੀਏ ਤੇ ਉੱਠ ਕੇ ਸਾਰੇ ਭੱਜ ਲਈਏ। ਐ ਨਾ ਕਰਿਓ, ਪਿਆਰ ਨਾਲ, ਮਹਾਂਪੁਰਸ਼ਾਂ ਦੇ ਪਿਆਰ ਵਿੱਚ ਆਏ ਹੋ। ਤੁਹਾਡੇ ਪਹਿਲੀ ਵਾਰ ਅਸੀਂ ਦਰਸ਼ਨ ਕੀਤੇ ਨੇ, ਬਹੁਤ ਸੋਹਣਾ ਤੇ ਬਹੁਤ ਚੰਗਾ ਲੱਗਿਆ ਇੱਥੇ ਆ ਕੇ। ਜਿੱਡੀ ਜਿੱਡੀ ਇਕਾਗਰਤਾ ਵਿੱਚ ਬਹਿ ਕੇ ਤੁਸੀਂ ਦੀਵਾਨ ਸੁਣਿਆ, ਸਾਡਾ ਵੀ ਦਿਲ ਕਰਦਾ ਵੀ ਵਾਰ-ਵਾਰ ਇੱਥੇ ਆ ਕੇ ਕੀਰਤਨ ਕਰੀਏ, ਕਿਉਂਕਿ ਇਹ ਦੇਖੋ, ਮਹਾਂਪੁਰਸ਼ਾਂ ਦੇ ਪਿਆਰ ਵਿੱਚ ਗਾਉਣਾ ਜਾਂ ਮਹਾਂਪੁਰਸ਼ਾਂ ਨੂੰ ਬੰਦਾ ਤਾਂ ਕੀ ਸੁਣਾ ਸਕਦਾ, ਰੱਬ ਦੇ ਪਿਆਰਿਆਂ ਦੀ ਸੋਭਾ, ਬੰਦਾ ਇਹ ਚੰਮ ਦੀ ਜੀਭਾ ਤਾਂ ਕੀ ਕਰ ਸਕਦੀ। ਪਰ ਇਹ ਹੁੰਦਾ ਵੀ ਜਦੋਂ ਇਕਾਗਰਤਾ ਬਣ ਜੇ, ਅੱਗੇ ਵਣਜਾਰੇ ਮਿਲ ਜਾਣ, ਫੇਰ ਵਣਜ ਕਰਨ ਦਾ ਆਨੰਦ ਵੱਖਰਾ ਹੁੰਦਾ। ਸੋ ਸਤਿਗੁਰੂ ਗਰੀਬ ਨਵਾਜ ਸੱਚੇ ਪਾਤਸ਼ਾਹ ਮਿਹਰ ਕਰਨ। ਬਾਬਾ ਮਨਮੀਤ ਸਿੰਘ ਜੀ ਆਪ ਜੀ ਨੂੰ ਦੋ ਧਾਰਨਾ ਪੜ੍ਹ ਕੇ ਨਿਹਾਲ ਕਰਨਗੇ। ਉਦੋਂ ਬਾਅਦ ਫਿਰ ਆਪ ਜੀ ਨੇ ਬਾਬਾ ਸੁਰਿੰਦਰਪਾਲ ਸਿੰਘ ਜੀ ਸੋਢੀ ਸਾਹਿਬ, ਬਾਬਾ ਜੀ ਸਾਡੇ, ਜੀ ਆਇਆਂ ਨੂੰ। ਬਾਬਾ ਮਨਮੀਤ ਸਿੰਘ ਜੀ ਆਏ ਨੇ, ਜੀ ਆਇਆਂ ਨੂੰ। ਉਹ ਸਾਰਾ ਆਪ ਜੀ ਨੂੰ ਅਗਲਾ ਪ੍ਰੋਗਰਾਮ ਸਰਵਣ ਕਰਾਉਣਗੇ। ਕਿਸੇ ਨੇ ਵੀ ਉੱਠਣ ਦੀ ਖੇਚਲ ਨਹੀਂ ਕਰਨੀ। ਬਹੁਤ ਬਹੁਤ ਸਾਰੀ ਸੰਗਤ ਦਾ, ਸਾਰੇ ਗੁਰਮੁਖਾਂ ਦਾ ਧੰਨਵਾਦ, ਧੰਨਵਾਦ। ਕਰੋੜਾਂ ਵਾਰ ਸ਼ੁਕਰ ਹੈ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦਾ, ਜਿਨ੍ਹਾਂ ਦੇ ਚਰਨਾਂ ਵਿੱਚ ਬਹਿ ਕੇ ਆਪਾਂ ਸਾਰਿਆਂ ਨੇ ਆਨੰਦ ਮਾਣਿਆ। ਰੱਬ ਦੇ ਪਿਆਰਿਆਂ ਮਹਾਂਪੁਰਖਾਂ ਨੂੰ ਇਸ ਪਾਵਨ ਪਵਿੱਤਰ ਧਰਤੀ ਤੇ ਆਉਣ ਤੇ ਜੀ ਆਇਆਂ ਨੂੰ। ਬਹੁਤ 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 ਸਾਰੀ ਸੰਗਤ ਨੂੰ ਵਧਾਈਆਂ। ਗੱਜ ਵੱਜ ਕੇ ਫਤਿਹ ਦੁਹਰਾਓ ਜੀ। ਵਾਹਿਗੁਰੂ।